ਦੇਖੋ ਜੀ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿੰਦਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦੋ ਉਹ ਉੱਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਪਾਈ ਚਾਰੇ ਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰ ਇੱਕ ਨੂੰ ਹੱਕ ਜੀ ਮਾਰ ਸਾਹਿਬ ਦੀ ਜਿਹੜੀ ਵਾਈਫ ਹੈ ਕਿ ਫੋਰ ਹੈ ਉਹਨੇ ਰੂਪੇ ਜਿਹੜੂ ਬਣ ਜਾ ਕੇ ਕੰਪਲੀਟ ਨਹੀਂ ਕੀਤੀ ਉਹਨੂੰ ਅਨਨੋਨ ਬੋਨਸ ਦਿਵਾ ਦਿੱਤੀ ਉਹ ਤੱਕ ਕਿ ਕੋਈ ਸੈਂਟਰ ਸਰਕਾਰ ਨਾਲ ਲੇਟੜਾ ਈਡੀ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐਨਆਈਏ ਕਰਦੀ ਰਹਿੰਦੀ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤੱਕ ਇੱਕ ਨਾ ਇੱਕ ਦਿਨ ਤੱਕ ਕੰਝੇ ਚਾਊਗਾ ਫਿਰ ਕਬੀਰਾ ਤੇਰੀ جھੋਂਪੜੀ ਗਲ ਘਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ ਦੇਖੋ ਜੀ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਂਦਾ ਹਰੇਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਝੰਡਾ ਕੀ ਲੈ ਕੇ ਆਉਂਦੇ ਨੇ ਫਿਰ ਉਸ ਅਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਅਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿੰਦਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦਿਓ ਉਹ ਉੱਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ 'ਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰੇਕ ਨੂੰ ਹੱਕ ਜੀ ਪਰ ਖਬਰ ਆਈ ਸਾਹਿਬ ਸਾਹਿਬ ਕਿ ਅੰਮ੍ਰਿਤ ਪਾਲ ਦੀ ਜਿਹੜੀ ਵਾਈਪ ਹੈ ਕਿਹੜੀ ਫੋਰ ਹੈ ਉਹਨੇ ਰੂਪੇ ਕਿਤੂ ਬਣ ਜਾ ਕੇ ਕੁਝ ਗ੍ਰੀਟਿੰਗ ਦਿੱਤੇ ਆ ਉਹਨਾਂ ਨੂੰ ਅਨਨੋਨ ਬੋਨਸ ਦਿਵਾ ਦਿੱਤੀ ਖੁਦ ਇਨਕੁਇਰੀ ਜਿਹੜੀ ਬਲੇ ਕੋਲ ਉਹ ਤੱਕ ਕਿ ਕੋਈ ਸੈਂਟਰ ਸਰਕਾਰ ਨਾਲ ਰਿਲੇਟਡ ਹੈ ਈਡੀ ਜਿਹੜੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐ ਐਨਆਈਏ ਕਰਦੀ ਰਹਿੰਦੀ ਐ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤਾਂ ਇੱਕ ਨਾ ਇੱਕ ਦਿਨ ਤਾਂ ਸਕੰਜੇ ਚ ਆਊਗਾ ਫਿਰ ਕਬੀਰਾ ਤੇਰੀ جھੋਂਪੜੀ ਗਲ ਕਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ